ਹਜੂਮ ਦੇ ਹਜੂਮ ਘਰਾਂ 'ਚ ਆ ਗਏ ਤੇ ਉਸ ਵੇਲੇ ਕੁਛ ਪੇਸ਼ ਨਹੀਂ ਗਈ ਕਿਸੇ ਦੇ, ਘਰ ਬਾਰ ਉੱਜੜ ਗਏ। ਕਈਆਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਾੜੇ ਗਏ। ਸਿੱਖਾਂ ਨਾਲ ਤੇ ਬਹੁਤ ਹੀ ਜ਼ੁਲਮ ਹੋਏ ਆ। ਪੱਥਰ ਜੋ ਸੋਟਾ ਉਹਨਾਂ ਦੇ ਹੱਥ 'ਚ ਸੀ, ਉਹ ਲੈ ਕੇ ਖੜ੍ਹੇ ਸੀ। ਤੇ ਸਿੱਖਾਂ ਨਾਲ ਤੇ ਬਹੁਤ ਹੀ ਜ਼ੁਲਮ ਹੋਇਆ। ਸਿੱਖ ਤੇ ਉਦੋਂ ਦੇ ਕਈ ਉੱਠੇ ਹੀ ਨਹੀਂ ਹੈ। ਕਈਆਂ ਦੇ ਕਾਰੋਬਾਰ ਹੀ ਬੰਦ ਹੋ ਗਏ ਆ। ਮੇਰੀ ਵੀ ਸਰਕਾਰੀ ਨੌਕਰੀ ਸੀ ਉੱਥੇ, ਤੇ ਇਸ ਕਰਕੇ ਉਹ ਸਾਰੀ ਬਰਬਾਦ ਹੋ ਗਈ।
ਬੇਬੇ ਜੀ, ਤੁਹਾਡੇ ਜਿਹੜੇ ਹਸਬੈਂਡ ਸੀਗੇ, ਉਹ 1984 ਚ ਗਵਾਏ ਸੀ ਤੁਸੀਂ?
ਹਾਂਜੀ, ਹਸਬੈਂਡ ਤੇ ਉਹਨਾਂ ਤੇ ਮੇਰੇ ਤੇ, ਅਸੀਂ ਬੈਠੇ ਸੀ, ਅੱਗ ਸੇਕ ਰਹੇ ਸੀ, ਦੋ ਸਿੱਖ ਖਾਲਸੇ ਆਏ, ਉਹਨਾਂ ਦੀ ਜਾਨ ਬਚਾਉਣ ਕਰ ਸਾਡੇ ਨਾਲ ਸਾਰਾ ਕੁਛ ਬੀਤ ਗਿਆ। ਕਿਰਾਇਆਂ ਤੇ ਵੀ ਧੱਕੇ ਖਾਧੇ, ਹੁਣ ਵੀ ਕਿਰਾਇਆਂ ਤੇ ਧੱਕੇ ਖਾ ਰਹੇ ਹਾਂ। ਸਾਨੂੰ ਮਕਾਨ ਵੀ ਮਿਲਿਆ ਸੀ, ਉਹ ਵੀ ਗੌਰਮੈਂਟ ਨੇ ਖੋਹ ਲਿਆ।
ਸਰਕਾਰ ਨੇ ਕੋਈ ਕੁਆਟਰ ਵਗੈਰਾ ਕੁਛ ਘਰ ਦਵਾਇਆ ਕਿ ਕਿੰਨੇ ਕੋਈ ਉਸ ਤੋਂ ਬਾਅਦ ਫਿਰ ਪੁੱਛਣ ਹੀ ਨਹੀਂ ਆਇਆ ਕੋਈ ਵੀ?
ਕੁਆਟਰ ਦਵਾਇਆ ਸੀ, ਅਸੀਂ 2 ਸਾਲ ਰਹੇ ਹਾਂ। ਘਰ ਵਾਲੇ ਮੇਰੇ ਨੂੰ ਅੱਤਵਾਦੀ ਕਹਿ ਦਿੰਦੇ ਸੀ। ਅੱਛਾ। ਤੇ ਇਸ ਕਰਕੇ ਉਹਨਾਂ ਘਰ ਖੋਹ ਲਿਆ। ਕਹਿੰਦੇ ਸੀ ਵੀ ਇਹਨਾਂ ਦੇ ਮੁੰਡੇ ਨੂੰ ਮਾਰ ਦਾਂਗੇ। ਤੇ ਵਿੱਚੋਂ ਵਿੱਚ ਕਈ ਤਾਂ ਚੰਗੇ ਬੰਦੇ ਸੀ, ਉਹਨਾਂ ਸਾਨੂੰ ਦੱਸ ਦਿੱਤਾ। ਤੇ ਉਹ ਸਾਡੇ ਰਿਸ਼ਤੇਦਾਰ ਵੀ ਕਹਿਣ ਲੱਗੇ, ਜਦੋਂ ਬੱਚੇ ਮਾਰ ਦੇਣਗੇ, ਉਦੋਂ ਹੀ ਤੁਹਾਨੂੰ ਹੋਸ਼ ਆਏਗੀ। ਤੇ ਅਸੀਂ ਫਿਰ ਉੱਥੋਂ ਸਾਨੂੰ ਆਉਣਾ ਪਿਆ ਦਿੱਲੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕੰਵਲ। Sajjan Kumar ਨੂੰ ਜਿਹੜਾ ਕਿ ਹੁਣ ਕੋਰਟ ਵੱਲੋਂ ਸਜ਼ਾ ਸੁਣਾ ਦਿੱਤੀ ਗਈ ਆ, ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਆ। 1984 ਦੀ ਗੱਲ ਕਰੀਏ, ਜਿਨ੍ਹਾਂ ਨੇ ਉਸ ਵੇਲੇ ਸੰਤਾਪ ਝੱਲਿਆ ਸੀਗਾ, ਇਹ ਗੱਲ ਉਹੀ ਜਾਣਦੇ ਨੇ ਉਹਨਾਂ ਨੂੰ ਕੀ ਕੁਛ ਸਹਿਣਾ ਪਿਆ। ਕਿਉਂਕਿ ਦੇਖਿਆ ਜਾਵੇ ਤਾਂ ਹੁਣ ਕਿੰਨੇ ਸਾਲਾਂ ਬਾਅਦ ਜਾ ਕੇ ਜਿਹੜਾ Sajjan Kumar ਨੂੰ ਵੀ ਸਜ਼ਾ ਸੁਣਾਈ ਗਈ ਹੈ, ਪਰ ਜਿਹੜਾ 1984 ਜਿਹਨੇ ਸੰਤਾਪ ਝੱਲਿਆ ਸੀਗਾ, ਉਹ ਗੱਲਾਂ ਉਹੀ ਜਾਣਦੇ ਨੇ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ Amritsar ਤੋਂ ਇੱਕ ਬੇਬੇ ਜੀ ਮੌਜੂਦ ਨੇ, ਜਿਨ੍ਹਾਂ ਨੇ 1984 ਆਪਣੇ ਅੱਖੀਂ ਵੇਖਿਆ ਤੇ ਆਪਣੇ ਘਰ ਵਾਲੇ ਨੂੰ ਗਵਾਇਆ। ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਬਲਬੀਰ ਕੌਰ ਹੈ ਜੀ। ਮੇਰੇ ਘਰ ਵਾਲੇ ਦਾ ਨਾਮ ਸਰਦਾਰ ਸੁਰਜੀਤ ਸਿੰਘ।
ਹਾਂਜੀ, ਮਤਲਬ 1984 ਤੁਸੀਂ ਆਪਣੀ ਅੱਖੀਂ ਵੇਖਿਆ, ਕੀ ਸਾਰਾ ਵਾਪਰਿਆ ਸੀਗਾ? ਕੁਛ ਗੱਲਾਂ ਜੀ ਯਾਦ ਹੋਣ ਤਾਂ।
ਅੱਖਾਂ, ਉਸ ਵੇਲੇ ਤੇ ਬਥੇਰਾ ਕੁਛ ਵਾਪਰਿਆ, ਹਨੇਰੀ ਝੁੱਲ ਰਹੀ ਸੀ। ਹਜੂਮ ਦੇ ਹਜੂਮ ਘਰਾਂ 'ਚ ਆ ਗਏ ਤੇ ਉਸ ਵੇਲੇ ਕੁਛ ਪੇਸ਼ ਨਹੀਂ ਗਈ ਕਿਸੇ ਦੇ, ਘਰ ਬਾਰ ਉੱਜੜ ਗਏ। ਕਈਆਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਾੜੇ ਗਏ। ਸਿੱਖਾਂ ਨਾਲ ਤੇ ਬਹੁਤ ਹੀ ਜ਼ੁਲਮ ਹੋਏ ਆ। ਪੱਥਰ ਜੋ ਸੋਟਾ ਉਹਨਾਂ ਦੇ ਹੱਥ 'ਚ ਸੀ, ਉਹ ਲੈ ਕੇ ਖੜ੍ਹੇ ਸੀ।
ਸਿੱਖਾਂ ਨਾਲ ਤੇ ਬਹੁਤ ਹੀ ਜ਼ੁਲਮ ਹੋਇਆ। ਸਿੱਖ ਤੇ ਉਦੋਂ ਦੇ ਕਈ ਉੱਠੇ ਹੀ ਨਹੀਂ ਹੈ, ਕਈਆਂ ਦੇ ਕਾਰੋਬਾਰ ਹੀ ਬੰਦ ਹੋ ਗਏ ਆ। ਮੇਰੀ ਵੀ ਸਰਕਾਰੀ ਨੌਕਰੀ ਸੀ ਉੱਥੇ, ਤੇ ਇਸ ਕਰਕੇ ਉਹ ਸਾਰੀ ਬਰਬਾਦ ਹੋ ਗਈ। ਅੱਜ ਅਸੀਂ ਰੁਲ ਰਹੇ ਹਾਂ।
ਬੇਬੇ ਜੀ, ਤੁਹਾਡੇ ਜਿਹੜੇ ਹਸਬੈਂਡ ਸੀਗੇ, ਉਹ 1984 ਚ ਗਵਾਏ ਸੀ ਤੁਸੀਂ?
ਹਾਂਜੀ, ਹਸਬੈਂਡ ਤੇ ਉਹਨਾਂ ਤੇ ਮੇਰੇ ਤੇ, ਅਸੀਂ ਬੈਠੇ ਸੀ, ਅੱਗ ਸੇਕ ਰਹੇ ਸੀ, ਦੋ ਸਿੱਖ ਖਾਲਸੇ ਆਏ, ਉਹਨਾਂ ਦੀ ਜਾਨ ਬਚਾਉਣ ਕਰ ਸਾਡੇ ਨਾਲ ਸਾਰਾ ਕੁਝ ਬੀਤ ਗਿਆ।
ਅੱਛਾ, ਤੁਸੀਂ ਦਿੱਲੀ ਰਹਿੰਦੇ ਸੀ ਉਦੋਂ?
ਹਾਂਜੀ, ਦਿੱਲੀ ਅਨਾਰਕਲੀ ਗਾਰਡਨ, ਦਿੱਲੀ 51, ਜਗਤਪੁਰੀ ਨਾਲ ਪੈਂਦੀ ਸੀ।
ਕਿਵੇਂ, ਮਤਲਬ ਕਿ ਉਸ ਤੋਂ ਬਾਅਦ ਕਿੱਦਾਂ ਬੇਬੇ ਤੁਸੀਂ ਸਾਂਭਿਆ ਆਪਣੇ ਨੂੰ, ਕਿਸ ਤਰ੍ਹਾਂ ਫਿਰ ਇੱਥੇ ਕਿੱਦਾਂ ਪਹੁੰਚੇ ਹੋ, ਕੀ ਹੋਇਆ? ਮਤਲਬ ਕਿ ਦਿੱਲੀ ਉੱਥੋਂ ਸਾਰਾ ਖਤਮ ਹੋ ਗਿਆ ਸੀ?
ਦਿੱਲੀਓਂ ਇੱਥੋਂ ਸਾਰਾ ਖਤਮ ਹੋ ਗਿਆ। ਫਿਰ ਅਸੀਂ ਤੇ ਰਹਿਣ ਦੀ ਕੋਸ਼ਿਸ਼ ਕੀਤੀ ਸੀ, ਜੋ ਸਾਨੂੰ ਗੁਰਦੁਆਰਾ ਸਾਹਿਬ ਵੱਲੋਂ ਮਿਲਿਆ, ਉਹ ਵੀ ਉਹਨਾਂ ਨੇ ਚੋਰੀ ਕਰ ਲਿਆ। ਫਿਰ ਕਹਿੰਦੇ ਸੀ ਵੀ ਇਹਨਾਂ ਦੇ ਮੁੰਡੇ ਨੂੰ ਮਾਰ ਦਾਂਗੇ। ਤੇ ਵਿੱਚੋਂ ਵਿੱਚ ਕਈ ਤਾਂ ਚੰਗੇ ਬੰਦੇ ਸੀ, ਉਹਨਾਂ ਸਾਨੂੰ ਦੱਸ ਦਿੱਤਾ। ਤੇ ਉਹ ਸਾਡੇ ਰਿਸ਼ਤੇਦਾਰ ਵੀ ਕਹਿਣ ਲੱਗੇ, ਜਦੋਂ ਬੱਚੇ ਮਾਰ ਦੇਣਗੇ ਉਦੋਂ ਹੀ ਤੁਹਾਨੂੰ ਹੋਸ਼ ਆਏਗੀ। ਤੇ ਅਸੀਂ ਫਿਰ ਉੱਥੋਂ ਸਾਨੂੰ ਆਉਣਾ ਪਿਆ ਦਿੱਲੀ।
ਕਿਸ ਤਰ੍ਹਾਂ ਦਾ ਮੁਸ਼ਕਿਲ ਸਮਾਂ ਸੀਗਾ, ਕਿਉਂਕਿ ਦਿੱਲੀਓਂ ਆ ਕੇ ਤੁਸੀਂ ਇੱਥੇ ਵਾਪਸ ਆਉਣਾ ਕਿ ਨਵੀਂ ਜਗ੍ਹਾ ਤੇ, ਇੱਕ ਹਸਬੈਂਡ ਨਹੀਂ ਸੀ, ਕਿੰਨਾ ਕੁ ਮੁਸ਼ਕਿਲ ਤੁਹਾਨੂੰ ਰਹੀ ਹੋਈ ਆ?
ਸਾਨੂੰ ਬਹੁਤ ਮੁਸ਼ਕਲ ਹੋਇਆ, ਪਰ ਇਹ ਆ ਨਾ, ਅਸੀਂ ਕਿਰਾਇਆਂ ਤੇ ਵੀ ਧੱਕੇ ਖਾਧੇ, ਹੁਣ ਵੀ ਕਿਰਾਇਆਂ ਤੇ ਧੱਕੇ ਖਾ ਰਹੇ ਹਾਂ। ਸਾਨੂੰ ਮਕਾਨ ਵੀ ਮਿਲਿਆ ਸੀ, ਉਹ ਵੀ ਗੌਰਮੈਂਟ ਨੇ ਖੋਹ ਲਿਆ। ਅੱਛਾ। ਤੇ ਘਰ ਵਾਲਾ ਮੇਰਾ ਅਪਾਹਜ ਸੀ ਤੇ ਉਹ ਲੱਤ ਨਹੀਂ ਸੀ ਚੱਲਦੀ। ਜਿੰਨੇ ਸਾਲ ਕੱਟੇ ਆ, ਬਸ ਉਹਨਾਂ ਨੇ ਇਸ ਤਰ੍ਹਾਂ ਹੀ ਕੱਟੇ ਆ, ਨਾ ਉਹਨਾਂ ਕੋਲੋਂ ਪਾਸਾ ਮੋੜਿਆ ਗਿਆ, ਨਾ ਕੁਛ, ਨਾ ਜੀਂਦਿਆਂ 'ਚ ਨਾ ਮੋਇਆਂ 'ਚ।
ਬੇਬੇ, ਇਹ ਕਿੱਦਾਂ, ਮਤਲਬ ਕਿ ਸਰਕਾਰ ਨੇ ਕੋਈ ਕੁਆਟਰ ਵਗੈਰਾ ਕੁਛ ਘਰ ਦਵਾਇਆ ਕਿ ਕਿੰਨੇ ਕੋਈ ਉਸ ਤੋਂ ਬਾਅਦ ਫਿਰ ਪੁੱਛਣ ਹੀ ਨਹੀਂ ਆਇਆ ਕੋਈ ਵੀ?
ਕੁਆਟਰ ਦਵਾਇਆ ਸੀ, ਅਸੀਂ 2 ਸਾਲ ਰਹੇ ਹਾਂ। ਘਰ ਵਾਲੇ ਮੇਰੇ ਨੂੰ ਅੱਤਵਾਦੀ ਕਹਿ ਦਿੰਦੇ ਸੀ। ਅੱਛਾ। ਤੇ ਇਸ ਕਰਕੇ ਉਹਨਾਂ ਘਰ ਖੋਹ ਲਿਆ।
ਅੱਛਾ ਬੇਬੇ, ਸੱਚਾਈ ਤੇ
ਬੱਚੇ ਛੋਟੇ ਛੋਟੇ ਸੀ। ਅੱਛਾ। ਉਦੋਂ ਬੱਚੇ ਛੋਟੇ ਛੋਟੇ ਸੀ, ਉਹਨੂੰ ਬਸ ਆਟਾ ਹੀ ਮਿਲਦਾ ਸੀ ਜਿੱਥੇ ਕੰਮ ਕਰਦਾ ਸੀ, ਤੇ ਹੋਰ ਕੁਛ ਨਹੀਂ ਸੀ ਸਹਾਇਤਾ ਮਿਲਦੀ ਜਿੱਥੇ ਕੰਮ ਕਰਦਾ ਸੀ।
ਬਹੁਤ ਮੁਸ਼ਕਿਲ ਹੋਈ ਹੋਣੀ ਹੈ ਨਾ?
ਬਹੁਤ ਮੁਸ਼ਕਲ ਹੋਈ ਤੇ ਅਸੀਂ ਗਰੀਬੀ ਦਾਵੇ 'ਚ, ਅੱਜ ਵੀ ਗਰੀਬੀ ਦਾਵੇ 'ਚ ਹੀ ਕੱਟ ਰਹੇ ਹਾਂ।
ਕੋਈ ਵੈਸੇ ਜਦੋਂ ਕਹਿੰਦੇ ਨੇ ਨਾ ਸਰਕਾਰੀ ਜਿਹੜੇ ਲੋਕ ਨੇ ਵੋਟਾਂ ਮੰਗਣ ਆਉਂਦੇ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜੀ, ਕਿਸੇ ਵੀ ਬੰਦੇ ਨੇ ਨਹੀਂ ਫੜੀ?
ਕਿਸੇ ਨੇ ਵੀ ਨਹੀਂ ਫੜੀ, ਪਰ ਮੈਂ ਤੇ ਕੰਮ ਕਰਦੀ ਸੀ। 20-22 ਸਾਲ ਇੱਕ ਜਗ੍ਹਾ ਕੰਮ ਕੀਤਾ, 8-9 ਸਾਲ ਇੱਕ ਜਗ੍ਹਾ ਰਾਤ ਦਿਨ ਹੀ ਉੱਥੇ ਰਹਿੰਦੀ ਸੀ।
ਤੇ ਫਿਰ ਉੱਥੇ ਹੀ ਰਹਿੰਦੀ ਸੀ। ਜਦੋਂ ਘਰ ਵਾਲਾ ਮੇਰਾ ਪੂਰਾ ਹੋਇਆ, ਉਦੋਂ ਰਹੀ ਆ ਥੋੜ੍ਹਾ ਕੁ ਸਾਲ ਭਰ। ਫਿਰ ਮੈਨੂੰ ਸਾਰਿਆਂ ਨੇ ਸਮਝਾਇਆ ਵੀ ਉਹ ਤੇ ਜਿਹੜਾ ਚਲਾ ਗਿਆ, ਚਲਾ ਗਿਆ, ਹੁਣ ਤੂੰ ਤੇ ਸੰਭਲ ਆਪਣਾ ਆਪ।
ਹਾਂਜੀ, ਹਾਂਜੀ, ਹਾਂਜੀ। ਤੇ ਵੀ ਹੁਣ ਕਿਸ ਤਰ੍ਹਾਂ ਮਤਲਬ ਕਿ ਗੁਜ਼ਾਰਾ ਕਰ ਰਹੇ ਹੋ? ਹੁਣ ਕੌਣ ਕੌਣ ਅੱਗੇ ਪਰਿਵਾਰ 'ਚ ਕੌਣ ਕੌਣ ਨੇ, ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ ਹੁਣ?
ਘਰ ਨੂੰਹ ਆ, ਪੁੱਤਰ ਆ ਤੇ ਪੋਤਰੀ ਆ।
ਕੀ ਕੰਮ ਕੀ ਕਰਦਾ ਪੁੱਤਰ?
ਬੇਟਾ ਕਿਸੇ ਨਾਲ ਲੱਗਾ ਆ। ਅੱਛਾ। ਹੁਣੇ ਲੱਗਾ ਆ, ਪਹਿਲਾਂ ਤੇ ਦਿਮਾਗੀ ਪਰੇਸ਼ਾਨ ਸੀ, ਅਜੇ ਵੀ ਦਿਮਾਗੀ ਪਰੇਸ਼ਾਨ ਹੈ। ਜੋ ਮਰਜ਼ੀ ਮੈਨੂੰ ਕਹਿ ਦਿੰਦਾ ਹੈ। ਤੇ ਮਾਂ ਤੇ ਸੁਣ ਹੀ ਲੈਂਦੀ ਹੈ, ਕੀ ਕਰੇ ਹੁਣ, ਮਾਂ ਛੱਡ ਕੇ ਕਿੱਥੇ ਜਾਏ?
ਹੁਣ ਤੁਸੀਂ ਮਤਲਬ ਕਿ ਕਿਰਾਏ ਤੇ ਮਕਾਨ ਤੇ ਰਹਿ ਰਹੇ ਹੋ?
ਹਾਂਜੀ, ਕਿਰਾਏ ਤੇ ਕਮਰਾ ਆ। ਤੇ ਹੁਣ ਮੈਂ ਕਹਿੰਦੀ ਆ ਤੇ ਮੈਂ ਤੇ ਕੰਮ ਤੋਂ ਵੀ ਬਹਿ ਗਈ ਆ। ਜਿੰਦੀ ਜਾਨ ਮੇਰਾ ਬੇਟਾ ਕਿਤੇ ਆਸਰਾ ਕੋਈ ਮਿਲ ਜੇ ਤੇ ਅਸੀਂ ਫਿਰ ਥੋੜ੍ਹਾ ਠੀਕ ਹੋ ਜਾਈਏ। ਉਹ ਤੇ ਜੋ ਮਹਾਰਾਜ ਨੂੰ ਮਨਜ਼ੂਰ ਆ, ਉਹੀ ਹੋਣਾ।
ਅਸੀਂ ਵੈਸੇ ਕਿ ਉਮੀਦ ਲੱਗਦੀ ਹੈ, ਹਲੇ ਵੀ ਹੈ ਮਨ ਦੇ ਵਿੱਚ ਉਮੀਦ ਕੋਈ ਮਦਦ ਕਰੇਗਾ? ਇੰਨੇ ਸਮਾਂ ਹੋ ਗਿਆ ਵਾ, ਬਹੁਤ ਲੰਮਾ ਸਮੇਂ ਦੀ ਗੱਲ, ਉਮੀਦ ਹੈਗੀ ਆਂਟੀ ਜੀ ਹਲੇ ਵੀ?
ਉਮੀਦ ਤੇ ਹੈ ਨਾ, ਰੱਬ ਦੇ ਘਰ 'ਚ ਦੇਰ ਹੈਗੀ ਆ, ਅੰਧੇਰ ਥੋੜ੍ਹੀ ਆ। ਉਹ ਤੇ ਕੁਛ ਨਾ ਕੁਛ ਸੋਚੇਗਾ ਹੀ, ਕੁਛ ਨਾ ਕੁਛ ਸੋਚੇਗਾ ਹੀ।
ਵੈਸੇ ਬੀਬੀ, ਹੁਣ ਜਾ ਕੇ ਇੱਕ Sajjan Kumar ਜਿਹੜਾ ਸੀਗਾ ਉਸ ਵੇਲੇ, ਉਹਨੂੰ, ਉਸ ਬੰਦੇ ਨੂੰ ਸਜ਼ਾ ਮਿਲੀ ਹੈ ਬਹੁਤ ਸਾਲਾਂ ਬਾਅਦ, ਪਰ ਸਜ਼ਾ ਮਿਲੀ। ਜਿਵੇਂ ਤੁਸੀਂ ਕਹਿ ਰਹੇ ਹੋ, ਕੁਛ ਮਨ ਦੇ ਵਿੱਚ ਹੈ ਕਿ ਹਾਂ, ਉਹਨੂੰ ਸਜ਼ਾ ਮਿਲੀ ਆ, ਮਿਲਣੀ ਹੀ ਚਾਹੀਦੀ ਸੀ, ਕਿਉਂਕਿ ਕੁਛ ਸਮਝਦੇ ਹੋ ਉਸ ਚੀਜ਼ ਨੂੰ, ਫੀਲ ਕਰਦੇ ਹੋ ਪੂਰਾ?
ਉਹਨਾਂ ਤੇ ਕਈਆਂ ਨੂੰ ਯਤੀਮ ਕਰ ਦਿੱਤਾ, ਕਈਆਂ ਨੂੰ ਅਪਾਹਜ ਕਰ ਦਿੱਤਾ, ਘਰ ਬਾਰ ਲੁੱਟੇ ਗਏ। ਜਿਹੜੇ ਅਜੇ ਤੱਕ ਗਰੀਬ ਉੱਠ ਵੀ ਨਹੀਂ ਸਕੇ ਸਾਡੇ ਵਰਗੇ, ਹਾਂਜੀ, ਉਹਨਾਂ ਦਾ ਤੇ ਮੁਸ਼ਕਲ ਹੀ ਆ ਨਾ।
ਜੀ, ਧੰਨਵਾਦ।
ਹਾਂ, ਅਸੀਂ ਘਰੋਂ ਬੇਘਰ ਵੀ ਹੋ ਗਏ ਆ, ਫਿਰ ਸਾਨੂੰ ਕੋਈ ਆਸਰਾ ਮਿਲ ਜੇ। ਅਸੀਂ ਤੇ ਇਹੋ ਹੀ ਸੋਚਦੇ, ਸਾਨੂੰ ਕੋਈ ਆਸਰਾ ਮਿਲ ਜੇ।
ਜੀ, ਜੀ, ਧੰਨਵਾਦ। ਔਰ ਜਿਸ ਤਰ੍ਹਾਂ ਕਿ ਅਸੀਂ ਬੇਬੇ ਜੀ ਨਾਲ ਗੱਲਬਾਤ ਕੀਤੀ ਹੈ ਕਿ Sajjan Kumar ਨੂੰ ਤਾਂ ਜਿਹੜੀ ਸਜ਼ਾ ਮਿਲੀ ਹੈ, ਉਹ ਵੀ ਤਾਂ ਗੱਲ ਵੱਖਰੀ ਹੈ, ਬਹੁਤ ਸਾਲਾਂ ਬਾਅਦ ਜਾ ਕੇ ਜਿਹੜਾ ਫੈਸਲਾ ਕੋਰਟ ਵੱਲੋਂ ਲਿੱਤਾ ਗਿਆ, ਪਰ ਕਿੱਥੇ ਹਾਲੇ ਵੀ ਜਿਹੜੇ 1984 ਦੇ ਜਿਹੜੇ ਜਿਨ੍ਹਾਂ ਸੰਤਾਪ ਝੱਲਿਆ ਸੀ, ਉਹ ਲੋਕ ਹਾਲੇ ਵੀ ਕਿੱਥੇ ਡਾਵਾਂਡੋਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇੰਨਾ ਸਮਾਂ ਹੋ ਗਿਆ, ਸਰਕਾਰਾਂ ਨੇ ਆਵਾਜ਼ ਨਹੀਂ ਸੁਣੀ ਤੇ ਹਾਲੇ ਵੀ ਇੱਕ ਮਨ ਦੇ ਵਿੱਚ ਇੱਕ ਇੱਛਾ ਹੈ ਕਿ ਕੋਈ ਨਾ ਕੋਈ ਸਾਡੀ ਗੱਲ ਜ਼ਰੂਰ ਸੁਣੇਗਾ। ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੀ ਸਰਕਾਰ ਆ, ਉਹਨਾਂ ਅੱਗੇ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਨੂੰ ਜਿਹੜਾ ਕਿ ਜ਼ਰੂਰ ਬਾਂਹ ਫੜਨੀ ਚਾਹੀਦੀ ਹੈ, ਨਾ ਕਿ ਇਹਨਾਂ ਨੂੰ ਰੋਲ ਦੇਣਾ ਚਾਹੀਦਾ। ਅਸੀਂ ਆਸ ਕਰਦੇ ਹਾਂ ਸਰਕਾਰ ਇਹਨਾਂ ਦੀ ਆਵਾਜ਼ ਜ਼ਰੂਰ ਸੁਣੇਗੀ। ਜਿਸ ਤਰ੍ਹਾਂ ਕਿ ਅਸੀਂ ਬੇਬੇ ਜੀ ਨਾਲ ਗੱਲਬਾਤ ਕੀਤੀ ਹੈ, ਬਹੁਤ ਮੁਸ਼ਕਲ ਜਿਹੜਾ ਸਮਾਂ ਹੈ ਕਿ ਬੇਬੇ ਨੂੰ ਗੁਜ਼ਾਰਨਾ ਪੈ ਰਿਹਾ ਹੈ ਤੇ ਇੱਥੇ ਜਿਹੜੇ ਲੋਕੀ ਨੇ ਨਾਲ ਖਲੋਂਦੇ ਹੋਏ ਵੀ ਨਜ਼ਰ ਆ ਰਹੇ ਨੇ। ਸਾਡੇ ਨਾਲ ਸੋਨੂ ਜੰਡਿਆਲਾ ਜੀ ਮੌਜੂਦ ਨੇ, ਸਮਾਜ ਸੇਵਕ ਨੇ ਜਿਹੜੇ ਕਿ ਨਾਲ ਬੇਬੇ ਦੇ ਖਲੋ ਰਹੇ ਨੇ, ਉਹਨਾਂ ਦੀ ਆਵਾਜ਼ ਬਣ ਰਹੇ ਨੇ, ਕਿਉਂਕਿ ਦੇਖਿਆ ਜਾਵੇ ਬਹੁਤ ਮੁਸ਼ਕਿਲ ਹੈ, ਬੇਬੇ ਕੋਲ ਕੋਈ ਸਹਾਰਾ ਨਹੀਂ ਹੈ। ਜੇ ਇਸ ਤਰ੍ਹਾਂ ਦੇ ਸਮਾਜ ਸੇਵੀ ਜੇ ਨਾਲ ਜੁੜਨਗੇ ਤੇ ਕਿਤੇ ਨਾ ਕਿਤੇ ਬੇਬੇ ਦੀ ਗੱਲ ਜ਼ਰੂਰ ਜਿਹੜੀ ਸਰਕਾਰ ਹੈ ਸੁਣ ਸਕਦੀ ਹੈ। ਤੇ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨੂ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਇੰਨਾ ਮੁਸ਼ਕਿਲ ਸਮਾਂ ਜਿਹੜਾ ਬੇਬੇ ਨੇ ਕੱਢ ਰਹੀ ਹੈ ਤੇ ਕੀ ਲੱਗਦਾ ਕਿ ਸਰਕਾਰ ਇਹਨਾਂ ਦੀ ਆਵਾਜ਼ ਸੁਣੇਗੀ?
ਦੇਖੋ, ਸਰਕਾਰਾਂ ਨੇ ਤੇ ਰੈੱਡ ਕਾਰਡ ਬਣਾਏ ਸੀ, ਜਿਹੜੀਆਂ ਸੁੱਖ ਸਹੂਲਤਾਂ ਉਹ ਦਿੱਤੀਆਂ ਸੀਗੀਆਂ, ਉਹ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕੱਟਤੀਆਂ ਤੇ ਆਪਣੇ ਬੰਦਿਆਂ ਨੂੰ ਦੇਤੀਆਂ। ਰੈੱਡ ਕਾਰਡ ਇਹਨਾਂ ਦਾ ਕੱਟਤਾ, ਇਹਨਾਂ ਦਾ ਜਿਹੜਾ ਫਲੈਟ ਸੀਗਾ ਉਹ ਕਿਸੇ ਹੋਰ ਨੂੰ ਕਬਜ਼ਾ ਕਰਾਤਾ ਉੱਥੇ। ਉਹਦੇ ਲਈ ਮੈਂ ਇਹਨਾਂ ਨੂੰ ਪਰਿਵਾਰ ਨੂੰ ਲੈ ਕੇ ਡੀਸੀ ਸਾਹਿਬ ਕੋਲ ਗਿਆ ਸੀ ਔਰ ਉਹਦੇ ਲਈ ਇੱਥੋਂ ਦੇ ਐਮਪੀ ਸਾਹਿਬ ਨੇ ਵੀ ਕਿਹਾ ਸੀ, ਉਹਨਾਂ ਨੂੰ ਬੜੇ ਜ਼ੋਰ ਨਾਲ ਕਿਹਾ ਸੀਗਾ ਵੀ ਉਹਨਾਂ ਦਾ ਜਿਹੜਾ ਫਲੈਟ ਹੈ ਉਹਨਾਂ ਨੂੰ ਅਲਾਟ ਕੀਤਾ ਜਾਵੇ ਦੁਬਾਰਾ, ਪਰ ਉਹ ਕਿਤੇ ਨਾ ਕਿਤੇ ਕਾਗਜ਼ਾਂ 'ਚ ਹੀ ਰਹਿ ਗਿਆ। ਕਹਿੰਦੇ ਅੱਜ ਕਰਦੇ, ਕੱਲ੍ਹ ਕਰਦੇ ਆ। ਉਹ ਵਿਚਾਰਿਆਂ ਨੂੰ ਫੇਰੇ ਫੂਰੇ ਮਰਾਤੇ। ਹੁਣ ਇਹ ਤੇ ਪਰਿਵਾਰ ਜਿਹੜਾ ਬੜਾ ਔਖਾ ਗੁਜ਼ਾਰਾ ਕਰਨ ਡਿਆ, ਜਿਹੜਾ ਪਰਿਵਾਰ ਉਹੀ ਕਮਾਉਣਾ ਉਹੀ ਖਾਣਾ, ਬੱਚਾ ਉਹਨਾਂ ਦਾ ਠੀਕ ਨਹੀਂ ਆ, ਇਲਾਜ ਖਣੋ ਉਹਨੂੰ ਹੁਣ। ਔਰ ਕਿਤੇ ਨਾ ਕਿਤੇ ਅਸੀਂ ਆਈਦਾ, ਚਲੋ ਰਾਸ਼ਨ ਵਗੈਰਾ ਦੇ ਜਾਈਦਾ ਵਾ, ਜਿੰਨੇ ਜੋਗੇ ਹੈਗੇ ਅਸੀਂ ਮਦਦ ਕਰ ਜਾਈਦੀ, ਪਰ ਸਾਡੇ ਲੋਕਾਂ ਨੂੰ ਚਾਹੀਦਾ ਕਿ ਕਮ ਸੇ ਕਮ ਆਪਣੇ ਲੋਕਾਂ ਦੀ ਸਾਰ ਲਓ। ਸਾਡੀ ਕੌਮ ਦਾ ਅੱਜ ਹਾਲ ਕੀ ਹੋ ਗਿਆ, ਕਿਤੇ ਲੜਾਈ ਦੀ ਵੇਟ ਕਰਦੇ ਵੀ ਕੋਈ ਆਫਤ ਆਵੇ, ਲੜਾਈ ਲੱਗੇ ਤੇ ਬਾਲਟੀਆਂ ਫੜਦੇ ਆ ਤੇ ਚੱਲ ਉੱਥੇ ਭਰ ਕੇ ਤੇ ਪਾ ਕੇ ਜੈਕਟਾਂ ਤੇ ਲੰਗਰ ਵਰਤਾਉਣ ਡੈ ਪੈਂਦੇ। ਤੁਹਾਡੇ ਲੋਕ ਜਿਹੜੇ ਉਹ ਕਿਹੜੇ ਹਾਲਾਤਾਂ 'ਚ, ਆਪਣੇ ਲੋਕਾਂ ਦੀ ਸੁਣੋ, ਆਪਣੇ ਲੋਕਾਂ ਦੀ ਸਾਰ ਲਓ। ਜਾ ਕੇ ਬਾਹਰਲੇ ਦੇਸ਼ਾਂ 'ਚ ਲੰਗਰ ਵਰਤਾਉਣ ਨਾਲ ਕੋਈ ਵਾਹ ਵਾਹ 'ਚ ਕੱਖ ਨਹੀਂ ਰੱਖਿਆ। ਤੁਹਾਡੇ ਲੋਕ ਜੇ ਇੱਥੇ ਅੱਜ ਜਿਹੜੇ ਹਾਲਾਤਾਂ 'ਚ ਮਾੜਿਆਂ 'ਚ, ਉਹਨਾਂ ਨੂੰ ਤੁਸੀਂ ਕੱਢਣ ਦੀ ਬਜਾਏ ਦੂਜੇ ਦੇਸ਼ਾਂ ਨੂੰ ਖੁਸ਼ ਕਰਨ ਡਏ ਜੇ, ਉਹਦਾ ਕੀ ਫਾਇਦਾ? ਸਾਡੇ ਤੇ ਅੱਜ ਪੰਜਾਬ ਦਾ ਬੇੜਾ ਗਰਕ ਹੀ ਉਹਨਾਂ ਲੋਕਾਂ ਕਰਤਾ ਜਿਹੜੇ ਬਾਹਰ ਬਹਿ ਕੇ ਕੋਈ ਗਲਤ ਬਿਆਨ ਦੇਈ ਜਾਂਦਾ, ਕੋਈ ਜਿਹੜਾ ਵਾ ਉੱਥੋਂ ਪੁੱਠੀਆਂ ਸਿੱਧੀਆਂ ਵੀਡੀਓ ਪਾਈ ਜਾਂਦਾ ਔਰ ਆਪਣੇ ਲੋਕਾਂ ਦੀ ਕੋਈ ਸਾਰ ਨਹੀਂ ਲੈਣ ਡਿਆ। 41 ਸਾਲ ਜ਼ਿੰਦਗੀ ਦੇ ਕਿੰਨੇ ਹੁੰਦੇ, ਕਈ ਲੋਕ ਜਿਹੜੇ ਤੁਰ ਗਏ ਆ, 41 ਸਾਲਾਂ ਬਾਅਦ ਇਨਸਾਫ ਹੋਇਆ ਔਰ 41 ਸਾਲ ਜ਼ਿੰਦਗੀ ਦੀ ਅੱਧੀ ਉਮਰ ਨਿਕਲ ਗਈ ਆ, ਕੁਝ ਲੋਕ ਤੇ ਬਚੇ ਹੀ ਨਹੀਂ। ਔਰ ਉਹ ਦੋਸ਼ੀ ਜਿਹੜਾ ਸੀਗਾ ਜਿਹਨੇ ਉਸ ਵੇਲੇ ਦੰਗੇ ਕਰਵਾਏ, ਕੀ ਕੁਛ ਕਾਤਲ ਨੇ ਕੀ ਕੁਛ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਸੀ ਤੇ ਕੋਰਟ ਕਹਿੰਦੀ ਵੀ ਉਮਰ ਕੈਦ, ਉਹ ਇਹੋ ਜਿਹੀ ਉਹਦੇ ਕੋਲ ਚੱਲਿਆ ਨਹੀਂ ਜਾਂਦਾ। ਤੇ ਉਸ ਵੇਲੇ ਜੋ ਕੁਛ ਉਸ ਬੰਦੇ ਨੇ ਕਰਾਇਆ, ਅੱਜ ਉਹ ਬੰਦਾ ਜਿਹੜਾ ਵਾ ਜੇਲ੍ਹ 'ਚ ਬੈਠਾ, ਉਹਨੂੰ ਫੈਸਿਲਿਟੀਆਂ ਵੀ ਮਿਲ ਜਾਣੀਆਂ, ਕਿਤੇ ਨਾ ਕਿਤੇ ਰਾਹਤ ਵੀ ਕੋਈ ਨਾ ਕੋਈ ਮਿਲ ਜਾਣੀ। ਪਰ ਦੁੱਖ ਦੀ ਗੱਲ, ਇਹਨਾਂ ਪਰਿਵਾਰਾਂ ਦੀ ਸਾਰ ਨਹੀਂ ਲਈ ਗਈ।
ਬੇਬੇ ਦਾ ਉਹੀ ਕਹਿ ਰਹੇ ਸੀ ਕਿ ਘਰ ਗੁਜ਼ਾਰਾ ਨਹੀਂ ਹੈ, ਕੋਈ ਮੁੰਡਾ ਵੀ ਠੀਕ ਨਹੀਂ ਹੈ ਤੇ ਕੋਈ ਧੀਆਂ ਵੀ ਘਰੇ ਹੈਗੀਆਂ ਨੇ, ਗੁਜ਼ਾਰਾ ਨਹੀਂ ਹੋ ਰਿਹਾ।
ਗੁਜ਼ਾਰਾ ਫਿਰ ਸਾਡੀ ਐਸਜੀਪੀਸੀ ਨੂੰ ਖੜਨਾ ਚਾਹੀਦਾ। ਉਹਨਾਂ ਕੋਲ ਵੀ ਗਏ ਸੀ, ਐਸਜੀਪੀਸੀ ਜਿਹੜੀ ਉਹ ਮਜ਼ਾਕ ਕਰਦੀ ਗਾੜੀ, ਉਹ ਬਹਿ ਕੇ ਬਿਆਨ ਦੇਈ ਜਾਂਦੇ, ਉੱਥੇ ਲੜੀ ਜਾਂਦੇ ਆਪਸ ਦੇ ਵਿੱਚ ਜਿੰਨੇ ਜਣੇ ਵੀ ਆ। ਉਹ ਕਹਿੰਦੇ ਉਹ ਮਾੜਾ, ਉਹ ਕਹਿੰਦੇ ਆਹ ਮਾੜਾ। ਜਿੱਦਣ 84 ਦਾ ਕੋਰਟ ਵੱਲੋਂ ਆਇਆ ਸੀਗਾ ਤੇ ਉਸ ਵੇਲੇ ਮਿੰਟੋ ਮਿੰਟ ਬਿਆਨਬਾਜ਼ੀਆਂ, ਕਾਨਫਰੰਸਾਂ ਸ਼ੁਰੂ ਹੋ ਗਈਆਂ ਸੀ ਤੇ ਵੜਿਆ ਇੱਕ ਵੀ ਨਹੀਂ ਇਹਨਾਂ ਦੇ ਕੋਲ ਅੱਜ ਤੱਕ। ਇਹਨਾਂ ਪਰਿਵਾਰਾਂ ਕੋਲ ਕਿਸੇ ਦੇ ਸਾਰ ਲਈ ਇਹਨਾਂ ਨੇ ਆਣ ਕੇ? ਸਾਡੀ ਐਸਜੀਪੀਸੀ ਦਾ ਫਰਜ਼ ਬਣਦਾ ਹੈ, ਜਿਹੜੇ ਸਾਡੇ ਹਸਪਤਾਲ ਆ, ਸਿੱਖਾਂ ਦਾ ਚੜ੍ਹਾਵਾ ਉੱਥੇ, ਸਿੱਖਾਂ ਦੀ ਸੰਸਥਾ, ਤੇ ਜੇ ਸਾਨੂੰ ਹੀ ਮਤਲਬ ਵੇਖਣਾ ਪਊ, ਉਹਨਾਂ ਦੇ ਮੂੰਹ ਵੱਲੋਂ ਮਜ਼ਾਕ ਕਰਦੇ ਆ, ਇਹਨਾਂ ਨਾਲ ਮਜ਼ਾਕ ਕਰਦੇ ਆ। ਜਦੋਂ ਇਹ ਗਏ ਆ ਤੇ ਇਹਨਾਂ ਨੂੰ ਗਾੜੀਓਂ ਮਜ਼ਾਕ ਕੀਤਾ ਐਸਜੀਪੀਸੀ ਨੇ, ਕਹਿੰਦੇ ਤੁਸੀਂ ਆ ਜਾਂਦੇ, ਇੱਥੇ ਬਥੇਰੇ ਤੁਰੇ ਫਿਰਦੇ ਆ, ਦੱਸੋ ਤੁਸੀਂ ਘਰੋਂ ਪੈਸੇ ਦੇਣੇ, ਤੁਸੀਂ ਆਪਣੀਆਂ ਜੇਬਾਂ ਚੋਂ ਦੇਣੇ ਆ? ਕਿਸੇ ਦਾ ਜੀਅ ਨਹੀਂ ਕਰਦਾ ਜਾਣ ਨੂੰ। ਉਹ ਇੱਥੇ ਬੈਠੇ ਉਹ ਤਮਾਸ਼ਬੀਨ ਜਿਹੜੇ ਆ, ਉਹ ਕਰਦੇ ਮਜ਼ਾਕ। ਉਹ ਜ਼ਰੂਰ ਤੁਹਾਨੂੰ ਲੱਗੂਗਾ ਵੀ ਸਿਰ ਤੇ ਪੱਗਾਂ ਕੇਸਰੀ ਬੰਨ੍ਹ ਕੇ ਤੇ ਜਿਹੜੇ ਦਾੜ੍ਹੀਆਂ ਰੱਖੀਆਂ, ਉਹ ਵਿਹਲੜ ਜਿਹੜੇ ਉੱਥੇ ਬੈਠੇ ਆ, ਉਹਨਾਂ ਨੂੰ ਬੋਲਣ ਦੀ ਅਕਲ ਨਹੀਂ ਮਾਸਾ ਵੀ। ਨਾ ਉਹ ਕਿਸੇ ਨਾਲ ਖਲੋਂਦੇ ਆ ਤੇ ਨਾ ਉਹ ਕਿਸੇ ਦੀ ਸਾਰ ਲੈਂਦੇ। ਇਹਨਾਂ ਪਰਿਵਾਰਾਂ ਦੇ ਤੁਸੀਂ ਹਾਲਾਤ ਵੇਖ ਲਏ ਕੀ ਆ, ਇਹਨਾਂ ਪਰਿਵਾਰਾਂ ਦੀ ਸਾਰ ਲੈਣ ਵਾਲੇ ਲੋਕ ਆ ਨਾ ਜਿਹੜੇ ਚੰਦ ਲੋਕ ਆ,
ਆਖਰੀ ਸਵਾਲ ਹੈ ਸੋਨੂੰ ਜੀ, ਕੀ ਲੱਗਦਾ ਕਿ ਹੁਣ ਕੀ ਅੱਗੇ ਸਟੈਪ ਹੋਏਗਾ? ਆਵਾਜ਼ ਸੁਣੀ ਜਾਏਗੀ ਇਹਨਾਂ ਦੀ? ਜੇ ਅਸੀਂ ਅੱਗੇ ਕਾਰਵਾਈ ਕਰਦੇ ਹਾਂ ਕੋਈ, ਜਾਂ ਅਸੀਂ ਆਪਣੀ ਇੱਕ ਤੌਰ ਤੇ ਕਾਰਵਾਈ ਕਰਦੇ ਤਾਂ ਅੱਗੇ ਆਵਾਜ਼ ਸੁਣੀ ਜਾਏਗੀ ਇਹਨਾਂ ਦੀ?
ਦੇਖੋ, ਆਵਾਜ਼ ਤੇ ਸੁਣੀ ਜਾਣੀ ਚਾਹੀਦੀ। ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਜੇ ਉਹ ਆਪਣੇ ਸਹੀ ਜ਼ਿੰਮੇਵਾਰੀਆਂ ਨਿਭਾਉਣ ਤੇ ਲੋੜ ਹੀ ਨਾ ਪਵੇ। ਹੁਣ ਰੈੱਡ ਕਾਰਡ ਇਹਨਾਂ ਦਾ ਜਾਰੀ ਕਰਾਉਣ ਲਈ ਅਸੀਂ ਡੀਸੀ ਸਾਹਿਬ ਕੋਲ ਜਿੱਦਾਂ ਲੈ ਕੇ ਗਏ, ਮੈਂ ਫਿਰ ਜਾਣਾ ਵਾ ਇਹਨਾਂ ਨੂੰ ਲੈ ਕੇ ਪਰਿਵਾਰ ਨੂੰ, ਔਰ ਮੈਂ ਚਾਹੁੰਦਾ ਵੀ ਇਹਨਾਂ ਦਾ ਜਿਹੜਾ ਵਾ ਉਹ ਕਾਰਡ ਜਾਰੀ ਹੋ ਜਾਵੇ, ਵਿਚਾਰਿਆਂ ਨੂੰ ਜਿਹੜੀਆਂ ਸੁੱਖ ਸਹੂਲਤਾਂ ਮਿਲ ਜਾਣ। ਬਾਕੀ ਜਿਹੜਾ ਘਰ ਦਾ ਸਮਾਨ ਹੈ ਉਹ ਜਿੰਨੀ ਕੁ ਜ਼ਰੂਰਤ ਹੁੰਦੀ ਆ, ਉਹ ਅਸੀਂ ਜਿੰਨੇ ਜੋਗੇ ਹੈਗੇ ਮਦਦ ਕਰ ਜਾਈਦੀ। ਔਰ ਮੈਂ ਆਪਣੀ ਸਿੱਖ ਕੌਮ ਨੂੰ ਬੇਨਤੀ ਕਰੂੰ ਕਿ ਭਰਾਓ, ਹਾਊਸਿੰਗ ਬੋਰਡ ਕਲੋਨੀ ਹੈ, 103 ਨੰਬਰ ਫਲੈਟ ਆ, ਇਹ ਵਾਕਿਆ ਪਰਿਵਾਰ ਜ਼ਰੂਰਤਮੰਦ ਹੈ। ਤੁਸੀਂ ਆਪੇ ਹੀ ਇੱਥੇ ਆ ਕੇ ਸੇਵਾ ਕਰਿਓ। ਅਸੀਂ ਨਹੀਂ ਕਹਿੰਦੇ ਕਿਸੇ ਨੂੰ ਕਿਉਂ ਗਾੜੀ, ਤੁਸੀਂ ਆਪ ਆਣ ਕੇ ਸੇਵਾ ਕਰਕੇ ਜਾਇਓ ਔਰ ਦੇਖ ਕੇ ਜਾਇਓ ਵੀ ਉਹ ਪਰਿਵਾਰਾਂ ਦੇ ਹਾਲਾਤ ਕੀ ਨੇ ਜਿਹੜੇ ਦਿੱਲੀ ਚੋਂ ਉੱਜੜ ਕੇ ਆਏ। ਅੱਜ ਵੀ ਉਹਨਾਂ ਨੂੰ ਲੋੜ ਆ ਤੁਹਾਡੀ, ਉਹ ਕਿਤੇ ਨਾ ਕਿਤੇ ਦਰਦ ਮਹਿਸੂਸ ਕਰਦੇ। ਆਪਣੇ ਲੋਕਾਂ ਦਾ ਦਰਦ ਰੱਖਿਆ ਕਰੋ ਔਰ ਬਾਹਰਿਆਂ ਨੂੰ ਖੁਸ਼ ਕਰਨ ਦਾ ਕੁਛ ਨਹੀਂ ਫਾਇਦਾ। ਪਹਿਲਾਂ ਆਪਣੇ ਘਰ 'ਚ ਵੇਖੋ ਵੀ ਘਰ 'ਚ ਕੀ ਆ, ਫਿਰ ਸੇਵਾ ਕਰਿਓ। ਪਹਿਲਾਂ ਘਰ ਦੇ ਵਿੱਚ ਸੇਵਾ ਕਰੋ। ਔਰ ਇਹ ਵਾਕਿਆ ਪਰਿਵਾਰ ਜ਼ਰੂਰਤਮੰਦ ਆ। ਇਹ ਸੱਚੀ ਸੇਵਾ ਤੁਸੀਂ ਉੱਥੋਂ ਹੋ ਕੇ ਤੁਹਾਨੂੰ ਕਿੱਦਾਂ ਦਾ ਲੱਗਾ? ਲੱਗਾ ਕਿ ਜ਼ਰੂਰਤਮੰਦ ਹੈ ਕਿ ਨਹੀਂ? ਭਰਾ ਕਿਰਾਏ ਤੇ ਰਹਿਣ ਡਿਆ ਔਰ ਕਿੱਦਾਂ ਕਿਰਾਇਆ ਦੇਣਾ, ਕਿੱਦਾਂ ਬੱਤੀ ਦਾ ਬਿੱਲ, ਕਿੱਦਾਂ ਵਾਟਰ ਸਪਲਾਈ ਦਾ, ਕਿੱਦਾਂ ਪਰਿਵਾਰ ਦਾ ਗੁਜ਼ਾਰਾ, ਕਿੱਦਾਂ ਇਲਾਜ। ਇਸ ਕਰਕੇ ਹਾਲਾਤ ਜਿਹੜੇ ਬੜੇ ਸਾਡੀ ਕੌਮ ਦੇ ਤਰਸਯੋਗ ਆ। ਔਰ ਜਿੱਥੇ ਸਾਡੇ ਭਰਾ ਕੋਈ ਇਮਾਨਦਾਰ ਲੋਕ, ਚੰਗੇ ਲੋਕ ਹੈਗੇ ਜਿਹੜੇ ਖਲੋਂਦੇ ਆ, ਖਲੋਂਦੇ ਵੀ ਆ। ਔਰ ਮੈਂ ਬੇਨਤੀ ਕਰੂੰ ਤੁਹਾਡੇ ਜਰੀਏ ਵੀ ਇਹ ਪਰਿਵਾਰ ਦੇ ਨਾਲ ਆਣ ਕੇ ਖਲੋ ਔਰ ਖੁਦ ਸੇਵਾ ਕਰੋ, ਕਿਸੇ ਦੇ ਜਰੀਏ ਨਹੀਂ, ਸਾਡੇ ਇਸ ਤੇ ਯਕੀਨ ਕਰਨ ਦੀ ਲੋੜ ਨਹੀਂ। ਤੁਸੀਂ ਖੁਦ ਇੱਥੇ ਵਿਜ਼ਿਟ ਕਰੋ ਔਰ ਆਪ ਹੀ ਮਿਲ ਕੇ ਜਾਓ। ਧੰਨਵਾਦ।
ਮੈਨੂੰ ਦਿਓ ਇਜਾਜ਼ਤ, ਵਸ਼ਿਪ ਸਿੰਘ ਕਵਰ, D5 channel Punjabi, Amritsar.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।